ਦਾਾਸਤਰ 100 ਸਾਲ ਜਿਹੜੇ ਆ ਪੂਰੇ ਹੋਏ ਅੱਜ ਵਰ੍ਹਸ਼ਗੰਟ ਦੀ ਜਿਹੜੀ ਆ ਦੇਖੋ ਸਭ ਤੋਂ ਪਹਿਲੋ ਦੇ ਅੱਜ ਵਿਜੇ ਦਸ਼ਮੀ ਦਾ ਸਾਡਾ ਬਹੁਤ ਵੱਡਾ ਤਿਉਹਾਰ ਹੈ ਤੇ ਮੈਂ ਸਾਰੇ ਰਾਜਾਵਾਸੀਆਂ ਨੂੰ ਵਿਜੇ ਦਸ਼ਮੀ ਦੀ ਬਹੁਤ-ਬਹੁਤ ਵਧਾਈ ਦਿੰਦਾ ਔਰ ਦੂਸਰੇ ਪਾਸੇ ਅੱਜ ਸਾਰਾ ਦੇਸ਼ ਜਿਹੜਾ ਹੈ ਰਾਸ਼ਟਰੀ ਸੇਵਾ ਸੰਗ ਦਾ ਜਿਹੜਾ 100 ਸਾਲ ਪੂਰੇ ਹੋਣ ਤੋਂ ਅੱਜ ਸਾਰਾ ਦੇਸ਼ ਜਿਹੜਾ ਖੁਸ਼ੀ ਮਨਾ ਰਿਹਾ ਹੈ ਜੋ ਕਦੇ ਰਾਸ਼ਟਰੀ ਸੇਵਾ ਸੰਗ ਜਿਹੜਾ ਉਹਨਾਂ ਨੇ ਦੇਸ਼ ਦੇ ਵਾਸਤੇ ਆਪਣੇ ਦੇਸ਼ ਦੇ ਲਈ ਆਪਣੇ ਭਾਰਤ ਮਾਤਾ ਦੇ ਲਈ ਜੋ ਉਹਨਾਂ ਨੇ ਕੰਮ ਕੀਤਾ ਉਹ ਆਪਾਂ ਸਾਰੇ ਦੇਖ ਲਿਆ ਜਿਸ ਤਰੀਕੇ ਦੇ ਨਾਲ ਰਾਸ਼ਟਰੀ ਸੇਵਾ ਸੰਗ ਨੇ ਸਾਰੇ ਦੇਸ਼ ਨੂੰ ਆਪਸ ਦੇ ਵਿੱਚ ਜੋੜਨ ਦੀ ਗੱਲ ਕੀਤੀ ਰਾਸ਼ਟਰੀ ਸੇਵਾ ਸੰਗ ਨੇ ਇਸ ਤਰੀਕੇ ਦੇ ਨਾਲ ਆਪਣੇ ਦੇਸ਼ ਭਗਤੀ ਜਿਸ ਤਰੀਕੇ ਦੇ ਨਾਲ ਹੈਗੀ ਹੈ ਤੇ ਮੈਂ ਸਾਰੇ ਆਪਣੇ ਭਰਾਵਾਂ ਨੂੰ ਭੈਣਾਂ ਨੂੰ ਅਪੀਲ ਕਰਨਾ ਆਓ ਅਸੀਂ ਸਾਰੇ ਅ ਰਾਸ਼ਟਰੀ ਸੇਵਾ ਸੰਗ ਦੇ ਨਾਲ ਜੁੜ ਕੇ ਦੇਸ਼ ਦੀ ਸਵਾਤਰੀਏ ਸਭ ਦਾ ਭਲਾ ਮੰਗੀਆਂ ਔਰ ਭਗਵਾਨ ਦੇ ਕੋਲੋਂ ਮੈਂ ਦੇਖੋ ਪ੍ਰਾਰਥਨਾ ਕਰਾਂਗਾ ਕਿ ਜਿਸ ਤਰੀਕੇ ਸਾਡੇ ਪਿਛਲੇ ਸਾਲ ਬਹੁਤ ਅੱਛੇ ਨਿਕਲੇ ਔਰ ਅਗੋਂ ਜਿਹੜਾ ਸਾਡਾ ਤਿਉਹਾਰ ਨੇ ਜਿੰਨੇ ਦੁਆਲੀ ਦਾ ਤਿਉਹਾਰ ਆ ਰਿਹਾ ਦੁਆਲੀ ਦੇ ਤਿਉਹਾਰ ਨੂੰ ਸਾਰੇ ਅਸੀਂ ਖੁਸ਼ੀਆਂ ਦੇ ਨਾਲ ਇਦਾਂ ਹੀ ਅਸੀਂ ਮਨਾਈਏ ਤੇ ਮੈਂ ਆਪਣੇ ਵੱਲੋਂ ਔਰ ਆਪਣੇ ਪਰਿਵਾਰ ਵੱਲੋਂ ਦਸਵੀਂ ਦੀਆਂ ਵਿਜੇ ਦਸਵੀਂ ਦੀਆਂ ਔਰ ਰਾਸ਼ਟਰੀ ਸੇਵਾ ਸੰਗ ਦੀ ਸਾਲ 100 ਸਾਲ ਪੂਰੇ ਹੋਣ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਕਰਦੇ ਸਭ ਆਜ਼ਾਦੀ ਤੋਂ ਪਹਿਲੇ ਦਾ ਸੰਗ ਹੈ 1925 ਦਾ ਦੇਖੋ ਬਿਲਕੁਲ ਰਾਸ਼ਟਰੀ ਸੇਵਾ ਸੰਗ ਸਾਡਾ ਜਿਹੜਾ ਸੰਗਠਨ ਹੈ ਪੂਰਾ ਅਜ 100 ਸਾਲ ਹੋ ਗਏ ਨੇ ਸਾਡੀ ਆਜ਼ਾਦੀ ਤੋਂ ਪਹਿਲੋ ਦਾ ਜਿਹੜਾ ਰਾਸ਼ਟਰੀ ਸੇਵਾ ਸੰਗ ਹੈ ਜਿਹੜਾ ਸਾਡੇ ਦੇਸ਼ ਦੀ ਸੇਵਾ ਕਰ ਰਿਹਾ ਹੈ ਔਰ ਅਜ 100 ਸਾਲ ਹੋਣ ਤੇ ਸਾਰਾ ਦੇਸ਼ ਅਜ ਜਿਹੜਾ ਵੇ ਉਹ ਉਤਸਵ ਮਨਾ ਰਿਹਾ ਅੱਜ ਤੇ ਮੈਂ ਸਾਰੇ ਦੇਸ਼ ਵਾਸੀ ਉਹਨਾਂ ਬਹੁਤ ਬਹੁਤ ਬਧਾਈ ਦਿੰਦੇ ਹਾਂ ਕਿ ਆਰਐਸਐਸ ਦੀ ਅੱਜ ਪ੍ਰੋਗਰਾਮ ਵਿੱਚ ਆਇਆ ਸਥਾਪਨਾ ਦਿਵਸ ਹੈ ਉਹ ਆਪ ਮੁੱਖ ਮਹਿਮਾਨ ਦੇ ਤੌਰ ਤੇ ਆਇਆ ਕਿੱ사 ਸੀਕਾ ਕਿਹੋ ਜਿਹਾ ਲੱਗਾ ਅੱਜ ਮੈਂ ਜਿਹੜਾ ਇਹਨਾਂ ਦਾ 100ਵਾਂ ਸਥਾਪਨਾ ਦਿਵਸ ਸੀਗਾ ਆਰਐਸਐਸ ਦਾ ਮੈਂ ਤਾਂ ਪਹਿਲੀ ਵਾਰ ਜਿਹਨਾਂ ਨਾਲ ਜੁਆਇਨ ਕੀਤਾ ਔਰ ਬੜਾ ਅੱਛਾ ਇਹਨਾਂ ਦਾ ਮੈਨੂੰ ਸਿਸਟਮ ਲੱਗਿਆ ਇਹ ਦੇਸ਼ ਲਈ ਲੜਾਈ ਲੜਦੇ ਆ ਇਹਨਾਂ ਨੇ ਗਊ ਅੰਦੋਲ ਗਊ ਗਊ ਰੱਖਿਆ ਅੰਦੋਲਨ ਵੀ ਲੜਿਆ RAM ਪ੍ਰਭੂ ਦੀ ਜਿਹੜੀ ਜਨਮ ਭੂਮੀ ਆ ਉਹ ਵੀ ਅੰਦੋਲਨ ਲੜਿਆ ਸੋ ਮੈਂ ਤਾਂ ਅੱਜ ਵਿਜੇ ਦਸ਼ਮੀ ਦੇ ਉਪਲਬੰਧ ਵਿੱਚ ਸਾਰੇ ਪੰਜਾਬ ਨੂੰ ਸਾਰੇ ਦੇਸ਼ ਨੂੰ ਵਧਾਈ ਵੀ ਦਿੰਦਾ ਔਰ ਇਹ ਵੀ ਵਧਾਈ ਦੇ ਪਾਤਰ ਹੈ ਜਿਹੜੇ ਆਪਣੇ ਹੱਕਾਂ ਲਈ ਲੜਦੇ ਆ ਅੱਜ ਕੀ ਸਿੱਖਣ ਨੂੰ ਮਿਲਿਆ ਅਤੇ ਖਾਸ ਕਰ ਕਾਫੀ ਸਾਰੇ ਸਵਾਲ ਵੀ ਹੋਏ ਨੇ ਕਾਫੀ ਸਾਰੀਆਂ ਜਿਹੜੀਆਂ ਕ੍ਰਿਤੀਆਂ ਬਾਰੇ ਵੀ ਦੱਸਿਆ ਗਿਆ ਬਿਲਕੁਲ ਸਮਾਜ ਦੀ ਜਿਹੜੀ ਕ੍ਰਿਤੀਆਂ ਹੈ ਨਸ਼ਾ ਹੈ ਅੱਜ ਇਹਨਾਂ ਨੇ ਇੱਕ ਹੋਰ ਚੀਜ਼ ਦੇਖੀ ਮੈਨਾਂ ਨੂੰ ਸਿੱਖਣ ਨੂੰ ਮਿਲੀ ਹੈ ਕਿ ਮੋਬਾਈਲ ਪਾਰਕਿੰਗ ਮੋਬਾਈਲ ਪਾਰਕਿੰਗ ਜਿਹੜੀ ਅੱਜ ਦੀ ਜ਼ਰੂਰਤ ਹੈ ਕਾਰ ਪਾਰਕਿੰਗ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਇਹਨਾਂ ਨੇ ਮੋਬਾਈਲ ਪਾਰਕਿੰਗ ਖੋਲੀ ਹੈ ਕਿ ਤੁਸੀਂ ਘਰ ਦੇ ਵਿੱਚ ਅੱਜ ਪੰਜ ਮੈਂਬਰ ਬੈਠੇ ਆ ਪੰਜ ਮੈਂਬਰ ਸੀ ਅਲੱਗ-ਅਲੱਗ ਬੈਠੇ ਉਹਨਾਂ ਨੇ ਘਰ 'ਚ ਇੱਕ ਮੋਬਾਈਲ ਪਾਰਕਿੰਗ ਮੈਨੂੰ ਬੜਾ ਅੱਛਾ ਸਿਸਟਮ ਲੱਗਿਆ ਇਹਨਾਂ ਦਾ ਦੇ ਕੋਈ ਦੇਸ਼ ਦੀ ਸੇਵਾ ਕਰਦੇ ਆ ਬੜਾ ਅੱਛਾ ਲੱਗਿਆ ਮੈਂ ਤਾਂ ਕਹਿੰਦਾ ਅੱਛੀ ਗੱਲ ਹੈ ਜੀ ਇਸ ਗੱਲ ਨੂੰ ਹੱਕ ਲਈ ਲੜਨਾ ਚਾਹੀਦਾ ਹੈ ਹੱਕ ਲਈ ਲੜੋ ਜੇ ਲੜ ਨਹੀਂ ਸਕਦੇ ਤਾਂ ਲਿਖੋ ਜੇ ਜਿਹੜਾ ਲਿਖ ਬੋਲ ਰਿਹਾ ਉਹਦੀ ਹੌਸਲਾ ਅਫਦਾਈ ਕਰੋ ਮੈਂ ਤਾਂ ਕਹਿੰਦਾ ਆਰਐਸਐਸ ਬਹੁਤ ਅੱਛਾ ਕੰਮ ਕਰ ਰਹੀ ਹੈ ਮੈਂ ਅੱਜ ਪਹਿਲੀ ਵਾਰ ਆਇਆ ਚਾਹੇ ਪਾਰਟੀਆਂ ਹੋਣ ਮੈਂ ਤਾਂ ਵਪਾਰੀ ਆ ਬਹੁਤ ਅੱਛਾ ਕੰਮ ਕਰ ਰਹੀ ਹੈ ਇਹਨਾਂ ਦੀ ਸਾਨੂੰ ਹੌਸਲਾ ਅਫਦਾਈ ਕਰਨੀ ਚਾਹੀਦੀ ਅੱਛਾ ਧੀਸ ਦਾ ਜ਼ਿਕਰ ਕੀਤਾ ਉਹਨਾਂ ਨੇ ਕਈ ਬੰડા ਹੋ ਗਏ ਆ ਇਹਨਾਂ ਨੇ ਜ਼ਿਕਰ ਕੀਤਾ ਜਿਹੜਾ ਸਾਤਾ ਜ਼ਿਕਰ ਕੀਤਾ ਇਹਨਾਂ ਨੇ ਭਗਵਾਨ ਸ਼੍ਰੀ ਰਾਮ ਦਾ ਮਹਾਂਪ੍ਰਭੂ ਅਨਸ਼ਰੀ RAM ਨੇ ਦੇਖੋ ਸਾਰੇ ਹੀ ਉਸ ਉਸ ਵੇਲੇ ਵੀ ਮਹਾਰਾਜਾ ਪ੍ਰਸ਼ੋਤਮ ਜੀ ਰਹਿ ਕੇ ਸਾਨੂੰ ਸੰਗਠਨ ਕਰਨ ਨੂੰ ਅੱਜ ਉਹ ਭਾਈ ਸਾਹਿਬ ਗੱਲ ਕਰਦੇ ਸੀ ਕਿ RAM ਭਗਵਾਨ ਨੇ ਅੱਜ ਜਿਵੇਂ 라ਵਣ ਦੇ ਜਿੱਤ ਪਾਣ ਵਾਸਤੇ ਜੀਵ ਜੰਤੂਆਂ ਨੂੰ ਬੰਦਰਾਂ ਦੀ ਸੈਨਾ ਬਣਾ ਕੇ ਔਰ ਸਮਾਜ ਦੀ ਲੋਕਾਂ ਦੀ ਛੋਟੇ ਛੋਟੇ ਲੋਕਾਂ ਦੀ ਸੈਨਾ ਬਣਾ ਕੇ ਇੱਕ ਜਿੱਤ ਜਿੱਤ ਦਾ ਪ੍ਰਤੀਕ ਜਿੱਤਿਆ ਜਿੱਤ ਜਿੱਤੀ ਹੈ ਔਰ ਅਸ਼ਾਈ ਤੇ ਬੁਰਾਈ ਦੇ ਜਿੱਤ ਕੀਤੀ ਸਰ ਆਪ ਪੰਜਾਬ ਡਾਇਰ ਐਸੋਸੀਏਸ਼ਨ ਬਿਲਕੁਲ ਪੰਜਾਬ ਡਾਇਰ ਐਸੋਸੀਏਸ਼ਨ ਦਾ ਕੀ ਡੈਜ਼ਿਗਨੇਸ਼ਨ ਹੈ ਤੁਹਾਡਾ ਮੈਂ ਡਾਇਰੈਕਟਰ ਆ ਅੱਜ ਜੈ ਸ਼੍ਰੀ ਰਾਮ ਅੱਜ ਮੈਂ ਸਭ ਤੋਂ ਪਹਿਲਾਂ 100 ਸਾਲ ਹੋ ਗਏ ਸੰਗ ਦੇ ਅੱਜ ਜਿਹੜਾ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਵਾ ਮੈਂ ਇਹਦੇ ਤੇ ਸਾਰੇ ਸੰਗ ਵਾਸੀਆਂ ਨੂੰ ਭਾਰਤ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਇਹ ਸੰਸਥਾ ਜਿਹੜੀ ਆ ਇਹ ਦਾ ਇੱਕ ਦੇਸ਼ ਦੀ ਨੀਂਹ ਦੇ ਵਿੱਚ ਬਹੁਤ ਵੱਡਾ ਰੋਲ ਆ ਅਗਰ ਹਿੰਦੁਸਤਾਨ ਦੇ ਵਿੱਚ ਸੇਵਾ ਦੇ ਵਿੱਚ ਲਾ ਲੋ ਤੇ ਕਿਤੇ ਕੋਈ ਕਰੋਪੀ ਆਈ ਆ ਉੱਥੇ ਵੀ ਸੰਗ ਨੇ ਬਹੁਤ ਆਪਣਾ ਵਧੀਆ ਰੋਲ ਮਨਾਇਆ ਉੱਥੇ ਔਰ ਮੈਂ ਅੱਜ ਦੇ ਦਿਨ ਪੂਰੇ ਸੰਗ ਵਾਸੀਆਂ ਨੂੰ ਆਪਣੇ ਹਲਕਾ ਸੈਂਟਰ ਵੱਲੋਂ ਮੁਬਾਰਕਬਾਦ ਵੀ ਦਿਨਾ ਔਰ ਦੇਸ਼ ਦੇ ਪ੍ਰਭੂ ਅੱਗੇ ਸ਼੍ਰੀ ਰਾਮ ਅੱਗੇ ਅਰਦਾਸ ਕਰਦਾ ਕਿ ਹਮੇਸ਼ਾ ਆਪਣੀ ਕਿਰਪਾ ਜਿਹੜੀ ਹੈ ਮਾਂ ਭਾਰਤੀ ਇਹਨਾਂ ਦੇ ਬਣਾ ਕੇ ਰੱਖੇ ਇਸੇ ਤਰ੍ਹਾਂ ਹੀ ਸਮਾਜ ਔਰ ਦੇਸ਼ ਦੀ ਸੇਵਾ ਕਰਦੇ ਰਹਿਣ ਦੇਖੋ 100 ਸਾਲ ਪੁਰਾਣਾ ਦੇਖੋ 100 ਸਾਲ ਹਿਸਟਰੀ ਆ ਕੋਈ ਜਦੋਂ ਦੇਸ਼ ਦੇ ਉੱਤੇ ਅੱਡੀਆਂ-ਅੱਡੀਆਂ ਵੱਡੇ ਸੰਕਟ ਆਇਆ ਉਦੋਂ ਇਹਨਾਂ ਦੀਆਂ ਨੀਆਂ ਰੱਖੀਆਂ ਗਈਆਂ ਨੇ ਇਹ ਬਹੁਤ ਵੱਡਾ ਆਪਣੇ ਸਾਰਿਆਂ ਲਈ ਮਾਂ ਨਾਲੀ ਗੱਲ ਆ ਆਪਾਂ ਸਾਰੇ ਭਾਰਤੀਏ ਇੱਕ ਮੁੱਟ ਹੋ ਕੇ ਜਿਹੜਾ ਦੇਸ਼ ਦੀ ਆਵਾਜ਼ ਠਾਉਂਦਾ ਵਾ ਸਾਰੇ ਇਕੱਠੇ ਹੋ ਕੇ ਰਾਜਨੀਤੀ ਫੰਡੇ ਲੱਗ ਹੁੰਦੇ ਆ ਰਾਜਨੀਤੀ ਫੰਡਿਆਂ ਨੂੰ ਇਹਦੇ ਨਾਲ ਨਹੀਂ ਜੋੜਨਾ ਚਾਹੀਦਾ ਇੱਕ ਸੰਸਥਾ ਵਾ ਇਹਦੇ ਨਾਲ ਵਧੀਆ ਸਮਾਜ ਸੇਵਾ ਔਰ ਦੇਸ਼ ਸੇਵਾ ਕਰਨੀ ਚਾਹੀਦੀ ਆ ਸੰਗ ਨੂੰ ਮੈਂ ਅੱਜ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ ਇਹ ਤੇ